ਅੰਜ ਪਿੰਡ ਗੜਾ ਫਲੋਰ ਵਿਖੇ ਉਸ ਟਾਈਮ ਸਨਸਨੀ ਫੈਲ ਗਈ ਜਦੋਂ ਫਲੋਰ ਪੁਲਿਸ ਨੇ ਪਿੰਡ ਦੇ ਸ਼ਮਸ਼ਾਨ ਘਾਟ ਵਿੱਚੋਂ ਇੱਕ ਔਰਤ ਅਮਨਦੀਪ ਕੌਰ ਪਤਨੀ ਗੋਲੂ ਦੀ ਲਾਸ਼ ਨੂੰ ਆਪਣੇ ਕਬਜ਼ੇ ਵਿੱਚ ਲੈ ਲਿਆ ਅਤੇ ਸੰਸਕਾਰ ਰੋਕ ਦਿੱਤਾ ਮ੍ਰਿਤਕ ਦੇ ਪੇਕੇ ਪਰਿਵਾਰ ਵੱਲੋਂ ਦੱਸਿਆ ਕਿ ਸਾਡੀ ਕੁੜੀ ਦੇ ਸਹੁਰੇ ਪਰਿਵਾਰ ਵੱਲੋਂ ਫੋਨ ਆਇਆ ਕਿ ਤੁਹਾਡੀ ਕੁੜੀ ਨੂੰ ਹਾਰਟ ਅਟੈਕ ਕਾਰਨ ਨਾਲ ਮੌਤ ਹੋ ਗਈ ਹੈ ਜਦੋਂ ਅਸੀਂ ਜਾ ਕੇ ਦੇਖਿਆ ਤਾਂ ਇਹਨਾਂ ਨੇ ਜਲਦੀ ਜਲਦੀ ਵਿੱਚ ਕੁੜੀ ਦੇ লাশ ਨੂੰ ਸ਼ਾਮਸ਼ਾਨ ਕਾਟ ਲੈ ਗਏ ਅਤੇ ਸੰਸਕਾਰ ਕਰਨ ਦੀ ਤਿਆਰੀ ਕਰ ਰਹੇ ਸਨ। ਜਦੋਂ ਕੁੜੀ ਦੀ ਭੈਣ ਨੇ ਆਪਣੀ ਭੈਣ ਦਾ ਮੂੰਹ ਦੇਖਣ ਲਈ ਚਾਦਰ हटਾਈ ਤਾਂ ਉਸ ਦੇ ਗਲੇ ਤੇ ਨਿਸ਼ਾਨ ਦੇਖ ਕੇ ਪਰਿਵਾਰ ਨੂੰ ਸ਼ੱਕ ਹੋ ਗਿਆ। ਪਰਿਵਾਰ ਵੱਲੋਂ ਤੁਰੰਤ ਪੁਲਿਸ ਨੂੰ ਖਬਰ ਕੀਤੀ ਤਾਂ ਪੁਲਿਸ ਨੇ ਆ ਕੇ লাশ ਕਬਜ਼ੇ ਵਿੱਚ ਲੈ ਕੇ ਪੁੱਛਗਿੱਛ ਸ਼ੁਰੂ ਕਰ ਦਿੱਤੀ ਹੈ। ਪੁਲਿਸ ਅਨੁਸਾਰ ਕਿਹਾ ਗਿਆ ਕਿ ਰਿਪੋਰਟ ਆਉਂਤੇ ਬਣਦੀ ਕਾਰਵਾਈ ਇੱਕ ਤੁਹਾਨੂੰ ਕੋਈ ਡੈੱਡ ਬੋਡੀ ਆਈ ਹੈਗੀ ਆ ਅਮਨਦੀਪ ਕੋਰਨਾ ਦੀ ਗੜੇ ਤੋਂ ਹਾਂਜੀ ਤੇ ਉਹਦੇ ਬਾਰੇ ਤੁਸੀਂ ਕਿ ਸਾਡੇ ਕੋਲ ਹਾਂਜੀ ਮੁਲਾਜ਼ਮ ਲੈ ਕੇ ਆਏ ਬੋਡੀ ਨੂੰ ਉਮਰ ਅਮਨਦੀਪ ਹੈਗੀ ਆ ਤੇ ਉਮਰ ਤਕਰੀਬਨ 30 ਸਾਲ ਹੈ ਡੈੱਡ ਬੋਡੀ ਲੈ ਕੇ ਆਇਆ ਪੋਸਟਮਾਰਟਮ ਦੇ ਲਈ ਸਾਨੂੰ ਮੋਰਚੀ ਵਿੱਚ ਸ਼ਿਫਟ ਕਰ ਦਿੱਤੀ ਬੋਡੀ ਤੇ ਬਾਕੀ ਦੇਖਣ ਦੇ ਲਈ ਪੁਲਿਸ ਦੇ ਜਿਹ ਬੈਸ ਸਾਰੇ ਪੋਸਟਮਾਰਟਮ ਦੇ ਲਈ ਲੈ ਕੇ ਆਉਣਗੇ ਡਾਕੂਮੈਂਟ ਤੋਂ ਬਾਅਦ ਹੀ ਪਰ ਦੇਖਾਂਗੇ ਕੀ ਕਾਰਨ ਆ ਜੀ ਠੀਕ ਹੈ ਹਾਂਜੀ ਭਾਈ ਅੱਜ ਕੀ ਮਸਲਾ ਹੈ ਸਾਡੀ ਖਬਰ ਇਹ ਹੋਇਆ ਮਸਲਾ ਛੇ ਦੇ ਸਾਨੂੰ 5:30 6 ਵਜੇ ਫੋਨ ਆਇਆ ਤੁਹਾਡੀ ਕੁੜੀ ਨੂੰ ਅਟੈਕ ਹੋ ਗਿਆ ਤੁਸੀਂ ਆ ਜਾਓ ਵੀ ਤੁਸੀਂ ਇੱਥੇ ਆਏ ਆ ਤੇ ਪਤਾ ਲੱਗੇ ਸਾਨੂੰ ਵੀ ਪਹੁੰਚੇ ਸਾਰੇ ਸੰਗਤ ਪਿੰਡ ਵਾਲੇ ਇੱਥੇ ਤੇ ਜੋ ਨੜਾਉਣ ਲੱਗੇ ਆ ਉਸ ਤੋਂ ਬਾਅਦ ਸਾਨੂੰ ਘਰ ਦੇਆਂ ਨੂੰ ਪਤਾ ਲੱਗਿਆ ਕਿ ਉਹਦੇ ਪੱਟ ਉੱਪਰ ਕੁਝ ਲਿਖਿਆ ਹੋਇਆ ਸੀਗਾ ਕੁੜੀ ਦੇ ਹੂੰ ਤੇ ਉੱਥੇ ਲਿਖਿਆ ਹੋਇਆ ਸੀ ਮੇਰੀ ਮੌਤ ਦੀ ਜ਼ਿੰਮੇਵਾਰ ਮੇਰੀ ਪਰਵੇਸ਼ ਨਾਨਾ ਠੀਕ ਹੈ ਜੀ ਉਸ ਤੋਂ ਬਾਅਦ ਸਾਡੇ ਘਰ ਦੇ ਨਾਲ ਬੋਟੀਆਂ ਨੇ ਰੌਲਾ ਪਾਇਆ ਵੀ ਆਹ ਗੱਲ ਵਾਤਾ ਜਿਹੜੇ ਘਰ ਦੇ ਬੰਦੇ ਸੀ ਸਾਨੂੰ ਉਹਨਾਂ ਨੇ ਪਰੇ ਕਰਤਾ ਜੋ ਕੁੜੀਆਂ ਦੇ ਬੇੜੀ ਸੀਗੇ ਨਰੌਣੀਆਂ ਉਹਨਾਂ ਨੂੰ ਸ਼ਾਇਰਤਾ ਹੀ ਕਰਤਾ ਤੇ ਇਹਨਾਂ ਨੇ ਫਟਵਰ ਤਿਆਰ ਕਰਕੇ ਤੇ ਉਹ ਕੁੜੀ ਨੂੰ ਚੱਕ ਕੇ ਸਮਸ਼ਾਨ ਘਾਟ ਲੈ ਗਏ ਬਹੁਤ ਤੇਜ਼ੀ ਨਾਲ ਲੈ ਗਏ ਫਟਾਫਟ ਫਿਰ ਉੱਥੇ ਜਾ ਕੇ ਫਟਵਰ ਚਿਣਾ ਵਿੱਚ 43 ਚਿਣਾ ਹੁੰਦੀ ਹੈ ਖਰਚੀ ਥਾ ਉੱਥੇ ਚਿਣਾ ਦਾ ਫਟਵਰ ਚਿਣਤੀ ਲੱਕਣਾ ਨਾਲ ਵਿੱਚ ਉਸ ਤੋਂ ਬਾਅਦ ਬਾਕੀ ਰਹਿੰਦੇ ਸੀ ਰਿਸ਼ਤੇ ਆ ਰੌਣੇ ਵਾਲੇ ਕੁੜੀ ਨੇ ਭੈਣਾ ਰਹਿੰਦੀ ਅਸੀਂ ਆਉਣੇ ਵਾਲੀਆਂ ਜਦੋਂ ਐਟਾ ਮਾ ਮੰਨਦੇ ਨਹੀਂ ਪਿਆ ਸੀ ਇੱਕ ਕੁੜੀ ਸੀ ਪਰਜਾਈ ਕੁੜੀ ਦੀ ਉਹ ਰੌਲਾ ਬਹੁਤ ਪਾਉਂਦੀ ਸੀ ਵੀ ਇਹਨਾਂ ਨੇ ਕੁੜੀ ਮਾਰੀ ਆ ਸਾਡੀ ਗੜ ਘੁੱਟ ਕੇ ਮਾਰੀ ਆ ਉਹਨਾਂ ਨੇ ਫੜ ਫੜ ਤਿਆਰ ਕਰਕੇ ਨਾ ਉਹ ਦੇਖਣ ਦਿੱਤਾ ਕੁਝ ਸਾਹਮਣੂ ਫੜ ਫੜ ਉੱਥੇ ਲੈ ਕੇ ਸਭ ਕੁਝ ਕਰਤਾ ਤੇ ਉਧਰ ਕੁੜੀ ਰਹਿੰਦੀ ਸੀ ਕੁੜੀ ਨਹੀਂ ਭੈਣਾ ਰਹਿੰਦੀ ਸੀ ਆਉਣੇ ਵਾਲੀਆਂ ਉਹ ਜਦੋਂ ਆਏ ਉਹਨਾਂ ਨੇ ਜਦੋਂ ਦੇਖਿਆ ਮੂੰਹ ਉਹਨਾਂ ਨੇ ਕੋ ਗੜਾ ਚੱਕ ਕੇ ਦੇਖਿਆ ਵੀ ਉੱਥੇ ਗਾਲਾ ਘੁੱਟ ਕੇ ਨਿਸ਼ਾਨ ਪਾਏ ਹੋਏ ਗਲੇ ਗਲੇ ਤੇ ਪਏ ਹੋਏ ਸੀ ਗਲੇ ਤੇ ਮੱਥੇ ਦੇ ਇੱਥੇ ਨਿਸ਼ਾਨ ਪਿਆ ਹੋਇਆ ਸੀਗਾ ਤੇ ਉਹ ਸਾਡੀ ਪਰਚਾਈ ਨੇ ਬਹੁਤ ਰੌਲਾ ਪਾਇਆ ਮੰਨੀ ਨਹੀਂ ਕਿਸੇ ਨੇ ਉੱਥੇ ਤੇ ਕੁੜੀ ਦਾ ਨਾਂ ਕੀ ਆਈ ਕੁੜੀ ਦਾ ਨਾਂ ਹੈਗਾ ਅਮਨਪ੍ਰੀਤ ਅਮਨਦੀਪ ਆਲਾ ਨਾਮ ਇਹ ਕਿੱਥੋਂ ਕੁੜੀ ਕਿੱਥੋਂ ਦੀ ਸੀਗੀ ਆਪਣੀ ਜਿਹੜੀ ਗੜੇ ਵੇਈ ਆਈ ਜੀ ਲੁਧਿਆਣੇ ਤੋਂ ਆ ਜੀ ਮੰਗੜ ਪਿੰਡ ਤੋਂ ਆ ਜੀ ਰਾਹ ਰੋੜ ਤੇ ਗੜੇ ਵੇ ਤੇ ਗੜੇ ਕੇਸ ਮੁੰਡੇ ਨਾਲ ਵੀ ਆਈ ਸੀ ਇਹ ਉਹਦਾ ਨਾਂ ਹੈਗਾ ਗੋਲ ਉਹ ਹੈਗਾ ਬਾਹਰ ਦਬਈ ਪਿੰਡ ਦਾ ਦਬਈ ਵਿੱਚ ਗਿਆ ਹੋਇਆ ਤੇ ਤੁਸੀਂ ਕੀ ਮੰਗ ਚਾਹੁੰਦੇ ਹੋ ਪ੍ਰਸ਼ਾਸਨ ਤੋਂ ਪ੍ਰਸ਼ਾਸਨ ਕੋਲ ਅਸੀਂ ਮੰਗ ਚਾਹੁੰਦੇ ਆ ਵੀ ਉਹਨੂੰ ਸਜ਼ਾ ਮਿਲਣੀ ਚਾਹੀਦੀ ਦੋਸ਼ੀਆਂ ਨੂੰ ਕੀ ਜਿਹੜਾ ਕੀਤਾ ਇਹਨਾਂ ਨੇ ਕੰਮ ਹੈ